ਸਭ ਤੋਂ ਪਹਿਲਾਂ ਦੱਸੋ ਵੀ ਕਿੰਨੀਆਂ ਚੀਜ਼ਾਂ ਪੈਂਦੀਆਂ ਇਹ ਛੱਤ ਦੇ ਵਿੱਚ, ਇੰਨੀ ਸੋਹਣੀ ਬਣੀ ਹਨਾ ਵਿੱਚ ਚਾਦਰ ਕਿਉਂ ਪਾਉਣ? ਮੰਨ ਲਾ ਲੈਂਟਰ ਨਾਲ ਤੇ ਚਾਦਰਾਂ ਨਾਲੋਂ ਕੀ ਫਰਕ ਹੈ, ਇਹਦਾ ਫਾਇਦਾ ਕੀ?
ਇਹਦੇ ਚਾਦਰਾਂ ਨਾਲੋਂ ਤਾਂ ਬਈ ਠੰਡਾ ਬਹੁਤ ਰਹਿ ਰਹਿੰਦਾ ਗਾ, ਲੈਂਟਰ ਨਾਲੋਂ ਅੱਧੇ ਬਜਟ ਦੀ ਚੀਜ਼ ਆ ਇਹ।
ਅੱਛਾ, ਹੂੰ।
ਆਹ ਡੇਅਰੀ ਫਾਰਮ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਬਾਈ ਜੀ, ਕਿਉਂਕਿ ਇਹਦੇ ਵਿੱਚ ਕੰਮ ਹੀ ਇਸ ਤਰ੍ਹਾਂ ਦਾ ਕੀਤਾ ਗਿਆ। ਅਸੀਂ ਖੜੇ ਹਾਂ ਜੀ ਮੋਗੇ ਜ਼ਿਲ੍ਹੇ ਦੇ ਪਿੰਡ ਖੋਸਾ ਪਾਂਡੋ ਦੇ ਵਿੱਚ, ਤੇ ਇੱਥੇ ਬਾਈ ਜੀ ਤੁਹਾਨੂੰ ਦਿਖਾਉਣੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਨੇ ਆਪ ਖੁਦ ਚਾਰ ਮਹੀਨੇ ਰੁਕ ਕੇ ਆਹ ਡੇਅਰੀ ਫਾਰਮ ਦੀ ਛੱਤ ਪਵਾਈ ਆ। ਇਹ ਤੁਸੀਂ ਦੇਖ ਹੀ ਰਹੇ ਹੋ ਕਿ ਪੁਰਾਣੇ ਜ਼ਮਾਨੇ ਦੀ ਸਰਕਾਨੇ ਵਾਲੀ ਛੱਤ ਆ। ਇਹਦਾ ਕਾਰਨ ਕੀ ਹੈ? ਇਹ ਹੈਗਾ ਜੀ ਗਾਵਾਂ ਮੱਝਾਂ ਰੱਖਣ ਵਾਸਤੇ ਸ਼ੈੱਡ। ਤੁਹਾਨੂੰ ਪਹਿਲਾਂ ਵੀ ਦੱਸਿਆ, ਤੁਸੀਂ ਦੇਖ ਸਕਦੇ ਹੋ ਵਿਚਾਲੇ ਆਹ ਲੈਂਟਰ ਵੀ ਲਾਇਆ ਹੋਇਆ, ਇਹ ਹਵਾ ਟੱਪਣ ਵਾਸਤੇ ਚਿਮਨੀ ਲੱਗੀ ਹੋਈ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਇਹ ਬਾਈ ਜਿਹੜਾ ਮਿਸਤਰੀ ਨੇ ਪਾਈ ਨਾ ਛੱਤ, ਇਹਦਾ ਨੰਬਰ ਛੇ ਤੇ ਲੱਭਦਾ ਨਹੀਂ ਪੰਜਾਬ ਦੇ ਵਿੱਚ, ਬਹੁਤ ਲੋਕ ਮੱਥਾ ਮਾਰਦੇ, ਕਿਉਂਕਿ ਆਹ ਛੱਤਾਂ ਪਸ਼ੂਆਂ ਵਾਸਤੇ ਵਰਦਾਨ ਆ ਬਾਈ ਜੀ। ਤੇ ਪੈਸੇ ਦੀ ਕੋਈ ਕਮੀ ਨਹੀਂ ਸੀ ਗੁਰਦੁਆਰਾ ਦੇ ਵਿੱਚ, ਸੱਤਰ ਅੱਸੀ ਕਿੱਲੇ ਪੈਲੀ ਹੈ ਗੁਰਦੁਆਰਾ ਸਾਹਿਬ ਦੀ ਤੇ ਬਹੁਤ ਇਨਕਮ ਆ, ਕਿਉਂਕਿ ਖੇਤੀ ਕਰਦੇ ਆਰਗੈਨਿਕ। ਪਰ ਫਿਰ ਵੀ ਬਾਬਾ ਜੀ ਨੇ ਰੁਕ ਕੇ ਆਹ ਛੱਤ ਪਵਾਈ ਲੈਂਟਰ ਦੀ ਜਗ੍ਹਾ ਤੇ। ਇਹਦਾ ਕਾਰਨ ਇਹੀ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੀ ਪੁਰਾਣੀ ਚੀਜ਼ ਉਹ ਸੋਨਾ ਹੁੰਦੀ ਹੈ, ਤੇ ਪਸ਼ੂਆਂ ਦੀ ਕਿਉਂਕਿ ਗਰਮੀ ਨਹੀਂ ਲੱਗਦੀ ਗਰਮੀਆਂ ਦੇ ਵਿੱਚ, ਤੇ ਸਿਆਲਾਂ ਦੇ ਵਿੱਚ ਇਹਦੇ ਵਿੱਚ ਠੰਡ ਨਹੀਂ ਲੱਗਦੀ ਪਸ਼ੂਆਂ ਨੂੰ, ਇਸ ਕਰਕੇ ਬਾਬਾ ਜੀ ਨੇ ਪਵਾਇਆ ਇਹ। ਤੇ ਅੱਜ ਸਾਰੀਆਂ ਗੱਲਾਂ ਆਪਾਂ ਤੁਹਾਨੂੰ ਕਰਾਉਣੇ ਆ ਮਿਸਤਰੀ ਦੇ ਨਾਲ, ਕਿੰਨਾ ਖਰਚਾ ਆਉਂਦਾ, ਕੀ ਕੁਛ ਇਹਦੇ ਵਿੱਚ ਪੈਂਦਾ ਤੇ ਕਿੰਨਾ ਟਾਈਮ ਤੁਹਾਨੂੰ ਰੁਕਣਾ ਪਊਗਾ, ਤੇ ਫੋਨ ਨੰਬਰ ਵੀ ਤੁਹਾਨੂੰ ਜਿਹੜਾ ਅਵੇਲੇਬਲ ਕਰਾਵਾਂਗੇ ਬਾਈ ਜੀ। ਜਿਹੜੇ ਸੱਚੀ ਪਸ਼ੂਆਂ ਦੇ ਜਿਹੜੇ ਰੱਖ ਰਖਾਅ ਸਹੀ ਢੰਗ ਨਾਲ ਕਰਨਾ ਚਾਹੁੰਦੇ ਆ ਨਾ, ਉਹਨਾਂ ਵਾਸਤੇ ਬਾਈ ਜੀ ਆਹ ਛੱਤ ਬਿਲਕੁਲ ਲੋਟ ਆ। ਜੇਕਰ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਓ ਤੁਸੀਂ, ਤੁਸੀਂ ਉਸ ਤੋਂ ਬਾਅਦ ਆਪਣਾ ਫੈਸਲਾ ਲੈ ਸਕਦੇ ਹੋ ਬਾਈ ਜੀ। ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਦਾ ਛੱਤਾਂ ਸਾਰੀਆਂ ਤੁਸੀਂ ਪਵਾ ਸਕਦੇ ਹੋ ਅੱਡ ਅੱਡ ਡਿਜ਼ਾਈਨਾਂ ਦੀਆਂ। ਤੇ ਕਿੱਥੋਂ ਤੱਕ ਬਾਈ ਜੀ ਪੰਜਾਬ ਜਾਂ ਹਰਿਆਣੇ ਜਾਂ ਰਾਜਸਥਾਨ ਦੇ ਵਿੱਚ ਜਾਂਦੇ, ਉਹ ਤੁਹਾਨੂੰ ਅੱਗੇ ਦੱਸਾਂਗੇ। ਤੇ ਉੱਤੇ ਮਿੱਟੀ ਵੀ ਪਈ ਆ ਬਾਈ ਜੀ, ਉੱਤੇ ਬੰਦੇ ਖੜ੍ਹ ਕੇ ਮਿੱਟੀ ਪਾਉਂਦੇ ਆ ਇਹਦੇ। ਬਹੁਤ ਵਧੀਆ ਸਖਤ ਜਿਹੜਾ ਬਾਂਸ ਉਹ ਵਰਤਿਆ ਜਾਂਦਾ, ਬਹੁਤ ਵਧੀਆ ਕੈਮੀਕਲ ਵਿੱਚ ਯੂਜ਼ ਵੀ ਕੀਤੇ ਜਾਂਦੇ ਆ। ਇੱਕ ਟੈਕਨੀਕ ਵੱਖਰੀ ਹੈ ਜਿਹੜੀ ਕਿ ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ, ਸਾਡੇ ਨਾਲ ਜੁੜੇ ਰਹੋ ਇਸ ਵੀਡੀਓ ਦੇ ਵਿੱਚ ਬਾਈ ਜੀ। ਤੇ ਆਜੋ ਗੱਲਬਾਤ ਕਰਦੇ ਆ ਅੱਗੇ ਬਾਈ ਦੇ ਨਾਲ ਵੀ ਕੀ ਨੰਬਰ ਹੈ ਇਹਨਾਂ ਦਾ ਤੇ ਕਿੰਨੇ ਟਾਈਮ 'ਚ ਕੰਮ ਕਰਦੇ ਤੇ ਕਿੰਨਾ ਵਧੀਆ ਇਹ ਕੰਮ।
ਦੋਸਤੋ, ਹੁਣ ਆਪਾਂ ਪੁੱਛਦੇ ਆ ਬਾਈ ਨੂੰ ਵੀ ਕੀ ਕੀ ਪੈਂਦਾ ਇਹ ਛੱਤ ਦੇ ਵਿੱਚ, ਇਹ ਕਿਉਂ ਠੰਡੀ ਰਹਿੰਦੀ ਹੈ ਹਨਾ, ਕੀ ਸਿਸਟਮ ਪੈਂਦਾ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੱਸੋ ਵੀ ਕਿੰਨੀਆਂ ਚੀਜ਼ਾਂ ਪੈਂਦੀਆਂ ਇਹ ਛੱਤ ਦੇ ਵਿੱਚ, ਇੰਨੀ ਸੋਹਣੀ ਬਣੀ ਹਨਾ, ਵਿੱਚ ਚਾਦਰ ਚੂਦਰਾਂ ਜਿਹੀਆਂ ਪਾਈਆਂ ਜਿਵੇਂ ਹਰੀਆਂ ਜੀ, ਕੀ ਸਿਸਟਮ ਆ ਸਾਰਾ ਉਹ?
ਇਹਦੇ ਵਿੱਚ ਜੀ ਪਹਿਲੇ ਨੰਬਰ ਤੇ ਤਾਂ ਪੈਂਦਾ ਜੀ ਜੜ ਵਾਲਾ ਬਾਂਸ, ਦੂਜੇ ਨੰਬਰ ਆ ਜਿਹੜੇ ਪਾੜੀ ਫੱਟੀ ਬਾਂਸ ਕਹਿੰਦੇ ਇਹਨੂੰ, ਕੋਈ ਪੱਥਰ ਬੋਲ ਦਿੰਦਾ, ਇਹ ਪੈਂਦੀ ਆ ਨਾ ਡਿਜ਼ਾਈਨ ਤੌਰ ਤੇ, ਜਿਹੜੀ ਮਰਜ਼ੀ ਜਿਵੇਂ ਮਰਜ਼ੀ ਬਣਾ ਲਈ, ਇਹ ਡਾਇਮੰਡ ਕੱਟ ਡਿਜ਼ਾਈਨ ਪਾਇਆ ਇਹਦਾ।
ਅੱਛਾ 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 ਅੱਛਾ
ਉਦੋਂ ਉੱਪਰ ਪਾਉਣੇ ਆਪਾਂ ਇਹਦੇ ਚਾਦਰ ਵੀ ਡਾਇਰੈਕਸ਼ਨ ਦੇਣਾ ਤੇ ਇਹਨੂੰ ਸੋਹਣਾ ਬਣਾਉਣਾ, ਤੇ ਉਦੋਂ ਉੱਪਰ ਇਹਦੇ ਕਾਨਾ ਪੈ ਜਾਂਦਾ, ਕਾਨਿਆਂ ਦੀ ਸਾਫ਼ ਪੱਤਲ ਹੁੰਦੀ ਆ, ਠੀਕ ਹੈ ਜੀ, ਉਧਰ ਪਈ ਆ।
ਅੱਛਾ ਅੱਛਾ ਅੱਛਾ,
ਤੇ ਉਦੋਂ ਉੱਪਰ ਪਾਉਣੇ ਆਪਾਂ ਕਾਗਜ਼, ਕਾਗਜ਼ ਉੱਪਰ ਪਾਉਣੇ ਸਰਕੜਾ, ਉਦੋਂ ਉੱਪਰ ਫਿਰ ਮਿੱਟੀ ਦੀ ਇੱਕ ਲੇਅਰ ਲੱਗਦੀ, ਫਿਰ ਕਾਗਜ਼ ਪੈਂਦਾ ਹੈਗਾ, ਮਿੱਟੀ ਚਾਰ ਪੰਜ ਇੰਚ ਪੈਂਦੀ ਹੈ, ਥੋੜੇ ਸੀਰੇਟ ਆ ਬਈ ਗੱਲ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ। ਵੀ ਬੱਚੇ ਜਿਹੜਾ ਮਟੀਰੀਅਲ ਹੋਰ ਪਾਉਂਦੇ ਵੀ ਕੁੱਲ ਮਿਲਾ ਕੇ ਛੇ ਸੱਤ ਚੀਜ਼ਾਂ ਹੋ ਜਾਂਦੀਆਂ
ਮਟੀਰੀਅਲ ਉਹ ਆਪਾਂ ਸੱਤ ਚੀਜ਼ਾਂ ਹੁੰਦੀਆਂ ਤੇ ਇਹਦੀ ਮਜ਼ਬੂਤੀ ਲੈਂਟਰ ਦੇ ਬਰਾਬਰ ਆ।
ਲੈਂਟਰ। ਇਹ ਮੰਨ ਲਾ ਵੀ ਲੋਕ ਕਿਉਂ ਪਾਉਣ, ਮੰਨ ਲਾ ਲੈਂਟਰ ਨਾਲ ਤੇ ਚਾਦਰਾਂ ਨਾਲੋਂ ਕੀ ਫਰਕ ਹੈ, ਇਹਦਾ ਫਾਇਦਾ ਕੀ?
ਇਹਦੇ ਚਾਦਰਾਂ ਨਾਲੋਂ ਤਾਂ ਬਈ ਠੰਡਾ ਬਹੁਤ ਰਹਿ ਰਹਿੰਦਾ ਗਾ, ਲੈਂਟਰ ਨਾਲੋਂ ਅੱਧੇ ਬਜਟ ਦੀ ਚੀਜ਼ ਆ ਇਹ।
ਅੱਛਾ, ਹੂੰ ਹੂੰ
ਚਾਦਰਾਂ ਨਾਲੋਂ ਇਹ ਮੰਨ ਕੇ ਚਾਦਰਾਂ ਤੇ ਚੜ੍ਹ ਨਹੀਂ ਸਕਦਾ, ਇਹ ਤੇ ਛਾਲਾਂ ਮਾਰੀ ਆ ਬਾਈ, ਕੁਛ ਨਹੀਂ ਹੁੰਦਾ ਇਹਨੂੰ।
ਅੱਛਾ, ਉਹ ਆਪਾਂ ਵੀਡੀਓ ਵਿੱਚ ਲਾਵਾਂਗੇ ਬਾਈ ਉਵੇਂ ਚੜੇ ਬੈਠੇ ਨਾ ਤਾਂ ਮਿੱਟੀ ਪਾਈ ਜਾਂਦੇ ਆ।
ਹਾਂ ਹਾਂ, ਚੱਕਰੀ ਕੋਈ ਨਹੀਂ। ਹਾਂ, ਮਿੱਟੀ ਪਾਈ ਜਾਂਦੇ ਆ।
ਤੇ ਇੱਕ ਜਿਹੜੀ ਆਪਾਂ ਜਗ੍ਹਾ ਖੜੇ ਆ ਨਾ, ਮੋਗੇ ਦੇ ਵਿੱਚ ਖੜੇ ਆ, ਵੇਲਾ ਕਿੰਨੀ ਦੂਰ ਆ ਤੁਹਾਡਾ ਪਿੰਡ, ਵੇਲਾ ਮੁਕਤਸਰ ਦੇ ਵਿੱਚ ਆ, ਇੰਨੀ ਦੂਰ ਤੁਹਾਨੂੰ ਕੰਮ ਮਿਲਿਆ ਹਨਾ, ਕੋਈ ਖਾਸ ਗੱਲ ਕਰਕੇ ਮਿਲਿਆ ਇੰਨੀ ਵਾਟ ਵੀ ਗੁਰਦੁਆਰੇ ਦਾ ਇਹ ਕੰਮ ਹੈ, ਪੈਸੇ ਦੀ ਕੋਈ ਕਮੀ ਨਹੀਂ, ਫਿਰ ਵੀ ਦੇਖੋ ਤੁਸੀਂ ਲੈਂਟਰ ਦੀ ਜਗ੍ਹਾ ਤੇ ਇਹ ਪਾਇਆਗਾ।
ਹੂੰ ਹਾਂਜੀ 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 ਹਾਂਜੀ।
ਇਹਦਾ ਫਾਇਦਾ ਤਾਂ ਹੀ ਆ ਵੀ ਐਨੀਮਲ ਜਿਹੜੇ ਆਪਣੇ ਹਰੇਕ ਪ੍ਰਕਾਰ ਦੇ, ਮੰਨ ਲਾ ਮੱਝਾਂ, ਗਾਵਾਂ, ਬੱਕਰੀਆਂ, ਕਿਸੇ ਚੀਜ਼ ਵਾਸਤੇ ਬੰਦਾ ਪਵਾ ਸਕਦਾ ਇਹ।
ਉਹ ਤੇ ਵੀ ਇਹ ਜਿਹੜੇ ਬਾਬਾ ਜੀ ਸੀ ਨਾ, ਇਹਨਾਂ ਨੂੰ ਨੌਲੇਜ ਵਾਲੀ ਆ ਵੀ ਕਿਹੜੀ ਚੀਜ਼ ਕੁਦਰਤੀ ਚੀਜ਼ ਆ ਨਾ, ਜਿਹੜੀ ਕੁਦਰਤੀ ਚੀਜ਼ ਇਹ ਪਹਿਲਾਂ ਪੁਰਾਣੇ ਬੁੜਿਆਂ ਦੀ ਚੀਜ਼ ਆ।
ਅੱਛਾ ਜੀ। ਹੂੰ।
ਆਪਾਂ ਥੋੜਾ ਜਿਹਾ ਇਹਨੂੰ ਬਸ ਸੋਹਣਾ ਕੀਤਾ ਕੰਮ, ਤੇ ਹੈ ਚੀਜ਼ ਪੁਰਾਣੀ ਹੈ, ਠੰਡੀ ਰਹਿੰਦੀ ਹੈਗੀ। ਹੁਣ ਸਿਆਲ ਆਜੂ ਅੱਗੇ, ਉਦੋਂ ਗਰਮ ਹੋ ਜਾਣੀ, ਠੀਕ ਹੈ ਜੀ। ਇਹ ਆਪਾਂ ਨੂੰ ਸੰਪਰਕ ਕੀਤਾ ਜੀ ਨਾ, ਸੇਵਾਦਾਰ ਆਇਆ ਸੀ ਚਾਰ ਮਹੀਨੇ ਪਹਿਲਾਂ, ਆਪਣੇ ਨਾਲ ਗੱਲ ਹੋਈ ਸੀਗੀ।
ਅੱਛਾ।
ਚਾਰਾਂ ਮਹੀਨਿਆਂ ਬਾਅਦ ਇਹਨੇ ਫਾਰਮ ਤਿਆਰ ਕੀਤਾ, ਉਦੋਂ ਬਾਅਦ ਇਹਨਾਂ ਦੀ ਵਾਰੀ ਆਈ।
ਅੱਛਾ ਵੀ ਕਿੰਨੇ ਟਾਈਮ ਪਹਿਲਾਂ ਸੰਪਰਕ ਕਰਨ ਲੋਕ?
ਮਹੀਨਾ ਤਾਂ ਹੋਵੇ ਹੀ ਹੋਵੇ, ਮਹੀਨਾ ਤਾਂ ਮੰਨ ਕੇ ਚਲੋ ਆਪਣੇ ਕੋਲ ਸਾਈਆਂ ਰਹਿੰਦੀਆਂ, ਤੇ ਇੰਨਾ ਫਿਰ ਕੰਮ ਆਪਣਾ ਸਾਰੇ ਪੰਜਾਬ ਦਾ ਨਹੀਂ ਲੋਟ ਆਉਂਦਾ ਬਾਈ।
ਮਹੀਨਾ ਲੱਗ ਜਾਂਦਾ ਮੰਨ ਲਾ ਵੀ। ਹਾਂ। ਅੱਛਾ। ਤੇ ਬਾਕੀ ਆਪਾਂ ਰੇਟ ਦੀ ਗੱਲ ਕਰੀਏ, ਰੇਟ ਵੀ ਜ਼ਰੂਰੀ ਹੁੰਦਾ ਕਿਉਂਕਿ ਬੰਦਾ ਵੇਖ ਕੇ ਹਰ ਚੀਜ਼ ਉੱਪਰ ਰੇਟ ਤਾਂ ਕਰ।
ਰੇਟ ਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਬਾਈ, ਚਾਦਰਾਂ ਨਾਲ ਕੰਪੈਰੀਜ਼ਨ ਕਰਨ ਵਾਲਾ ਬੰਦਾ ਤਾਂ ਬਈ ਆਪਾਂ ਨੂੰ ਵੈਸੇ ਨਾ ਹੀ ਗੱਲ ਐਵੇਂ ਪੁੱਛਾ ਬਣਾਉਣ ਵਾਲੀ ਗੱਲਾਂ ਨਾ ਕਰਨ ਯਾਰ।
ਹੂੰ ਹੂੰ ਹੂੰ।
ਚਾਦਰਾਂ ਨਾਲ ਤਾਂ ਕੋਈ ਇਹਦਾ ਮੁਕਾਬਲਾ ਹੈ ਨਹੀਂ ਬਾਈ, ਇਹ ਨਾਲ ਲੈਂਟਰ ਦਾ ਮੁਕਾਬਲਾ।
ਅੱਛਾ।
ਤੇ ਚਾਦਰਾਂ ਨਾਲੋਂ ਤਾਂ ਥੋੜਾ ਜਿਹਾ ਮਹਿੰਗਾ ਪੈਂਦਾ ਤੇ ਲੈਂਟਰ ਤੋਂ ਬਹੁਤ ਸਸਤਾ ਪੈਂਦਾ, ਮਜ਼ਬੂਤ, ਨਾਲੇ ਠੰਡਾ ਰਹਿੰਦਾ ਤੇ ਨਾਲੇ ਗਰਮ ਦਾ।
ਹੂੰ। ਅੱਛਾ। ਇਹ ਮੰਨ ਲਾ ਵੀ ਤੁਸੀਂ ਦਸ ਸਾਲ ਦੀ ਆਖੀ ਜਾਂਦੇ ਵੀ ਦਸ ਸਾਲ ਤਾਂ ਜਮੇ ਨਹੀਂ ਕੁਛ ਹੁੰਦਾ।
ਹਾਂਜੀ, ਜਮਾ ਹੀ ਨਹੀਂ ਕੁਛ ਹੁੰਦਾ।
ਜੇ ਮੰਨ ਲਾ ਹੋਰ ਕੇਅਰ ਮੰਨ ਲਾ ਕਰ ਲੈਣ ਤਾਂ ਲੋਕ ਉਦੋਂ ਵੀ ਲੰਮੀ ਉਮਰ ਹੋ ਸਕਦੀ ਹੈ ਇਹਦੀ। ਕੀ ਕੀ ਚੀਜ਼ਾਂ ਕਰ ਸਕਦੇ ਇਹਦੇ ਵਿੱਚ?
ਕੇਅਰ ਕੇਅਰ ਤਾਂ ਬਾਈ ਇੱਥੇ ਫਰਸ਼ ਲਾ ਲਓ ਤਾਂ ਵੇਖ ਲਓ ਬਈ ਫਰਸ਼ ਲਾ ਕੇ ਆਉਂਦੇ ਟਾਈਲਾਂ ਵਾਲੀ ਫਰਸ਼ ਲਾ ਸਕਦੇ ਆ, ਕੋਈ ਚੱਕਰ ਨਹੀਂ।
ਅੱਛਾ, ਫਰਸ਼ ਮੰਨ ਲਾ ਲਓ ਦੂਜੀ ਆਪਣੇ ਟਾਈਲਾਂ ਵਾਲੀ ਸੀ। ਅੱਛਾ।
ਤੇ ਭਾਰ ਵੇਟ ਪਾਉਣ ਦੀ ਤਾਂ ਸਮੱਸਿਆ ਹੀ ਆਉਂਦੀ ਨੀਗੀ, ਠੀਕ ਹੈ ਜੀ।
ਅੱਛਾ,
ਕੋਈ ਲੀਕਿੰਗ ਪੱਖੋਂ ਆਪਾਂ ਇਹਦੇ ਡਬਲ ਕਾਗਜ਼ ਪਾਉਣੇ ਆ, ਕੋਈ ਵੀ ਕਿਸੇ ਗੱਲੋਂ ਵੀ ਆਪਾਂ ਇਹਦੇ 'ਚ ਕੱਚ ਨਹੀਂ ਰੱਖਿਆਗਾ।
ਇਹ ਆਪਣਾ ਕਿੰਨਾ ਸੀਗਾ? ਸੱਠ ਚਾਲੀ ਦਾ ਸੀਗਾ।
ਇਹ ਸੱਠ ਚਾਲੀ ਦਾ ਸ਼ੈੱਡ ਹੈਗਾ।
ਇਹ ਮੰਨ ਲਾ ਪੱਧਰ ਆ ਗਿਆ ਤੇ ਇੱਕ ਜਿਹੜਾ ਵੀ ਸ਼ੇਪ ਦਾ ਹੁੰਦਾ ਆਮ ਕਰਕੇ ਆਪਾਂ ਡੈਰੀਆਂ ਦੇ ਵਿੱਚ ਵੇਹਣੇ ਆ, ਉਹਦਾ ਕੀ ਪ੍ਰੋਸੈਸ ਆ?
ਹਾਂਜੀ ਹਾਂਜੀ ਹਾਂਜੀ।
ਉਹਦੇ ਤੇ ਵੀ ਕਹਿੰਦੇ ਫਰਸ਼ ਫੁਰਸ਼ ਲੱਗ ਜਾਂਦੀ ਮੈਂ।
ਉਹਦੇ ਤੇ ਨਾ ਇੱਕ ਜਾਲੀ ਆਉਂਦੀ ਹੈ ਬਾਈ, ਉਹ ਚਾਰ ਫੁੱਟ ਚੌੜੀ ਹੁੰਦੀ ਹੈਗੀ, ਲੰਮੀ ਜਿੰਨੀ ਮਰਜ਼ੀ ਲੈ ਲਓ।
ਅੱਛਾ। ਹੂੰ।
ਉਹ ਲੱਗ ਕੇ ਜਾਲੀ ਮੇਖਾਂ ਨਾਲ ਉਹਦੇ ਤੇ ਸੀਮੈਂਟ ਦਾ ਇੱਕ ਲੇੜ ਲੱਗ ਜਾਂਦੀ ਹੈਗੀ, ਉਹ ਵੀ ਸ਼ੇਪ ਸ਼ੈੱਡ ਦੇ ਉਹ ਕੰਮ ਕਰ ਜਾਂਦੀ, ਨਾਲੇ ਉਹਦਾ weight ਘੱਟ ਬਣਦਾ, ਨਾਲੇ ਉਹ ਪੱਕਾ ਹੋ ਜਾਂਦਾ, ਨਾਲੇ ਉਹਦੀ ਮਿੱਟੀ ਨਹੀਂ ਖੁਰਦੀ।
ਅੱਛਾ।
ਤੇ ਜੇ ਆਪਾਂ ਮਿੱਟੀ ਨਹੀਂ ਪਾਉਂਦੇ, ਉਹ ਅੱਗ ਲੱਗਣ ਦਾ ਖਤਰਾ ਰਹਿੰਦਾ ਹੀ ਰਹਿੰਦਾ।
ਮਿੱਟੀ ਨਹੀਂ ਖੁਰਦੀ, ਇੱਕ ਪਾਣੀ ਨਹੀਂ ਖੜਦਾ ਮੰਨ ਲਾ ਉਹਦੇ ਹਨਾ ਜਮਾਂ, ਹਾਂ ਢਾਲ ਬਣ ਜਾਂਦੀ ਇਹਦੇ ਨਾਲੋਂ ਮੰਨ ਲਾ ਵੀ ਉਹ ਠੀਕ ਹੈ ਚੀਜ਼ ਉਹ ਵੀ।
ਪਾਣੀ ਪਾਣੀ ਤਾਂ ਖੜਦਾ ਹੀ ਨਹੀਂ ਫਿਰ ਉਹਤੇ ਬਈ ਢਾਲ ਬਣ ਜਾਂਦੀ ਹੈ ਨਾ ਉਹਦੇ ਉਹਦਾ ਯਾਰ ਥੋੜਾ ਜਿਹਾ ਨਾ ਵਾਈਟ ਮੰਨ ਕੇ ਚੱਲੋ ਵੀ ਜ਼ਿਆਦਾ ਹੋ ਜਾਂਦਾ।
ਅੱਛਾ ਭਾਈ।
ਕੈਂਚੀਆਂ ਹਲਕਾ ਕੰਮ ਨਹੀਂ, ਚਾਦਰਾਂ ਵਾਲਾ ਕੰਮ ਨਹੀਂ ਚੱਲਦਾ, ਉਹਦੇ ਤੇ ਭਾਰਾ ਹੀ ਕੰਮ ਚੱਲੂਗਾ।
ਅੱਛਾ,
ਮੰਨ ਲਾ ਲੋਹਾ ਥੱਲੋਂ ਪੂਰਾ ਹੈਵੀ ਚਾਹੀਦਾ।
ਇਹ ਵੀ ਥੱਲੋਂ ਨਹੀਂ।
ਆਹ ਜੜ ਵਾਲਾ ਵਾਂਸ ਹੁੰਦਾ ਨਾ ਜਿਹੜਾ, ਇਹ ਭਾਰਾ ਬਹੁਤ ਹੁੰਦਾ ਆਮ ਵਾਂਸ ਨਾਲੋਂ, ਤੇ ਇਹ ਮੰਨ ਕੇ ਚੱਲੋ ਉਹ ਵਾਂਸ ਪੰਜ ਰੱਖ ਲੈ, ਇੱਕ ਰੱਖ ਲਾ, ਇੰਨਾ ਭਾਰਾ ਹੁੰਦਾ ਵਾਂਸ ਇਹ।
ਹੂੰ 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 ਹੂੰ। ਅੱਛਾ, ਤੇ ਆਪਾਂ ਮੰਨ ਲਾ ਕਿੱਥੋਂ ਕੁ ਤੱਕ ਪੰਜਾਬ ਦੇ ਵਿੱਚ ਆਸੇ-ਪਾਸੇ ਹੋਰ ਰਾਜਾਂ ਦੇ ਵਿੱਚ ਜਿੱਥੋਂ ਫੋਨ ਆਉਂਦੇ ਜਾ ਸਕਦੇ ਆ ਮੰਨ ਲਾ?
ਫੋਨ ਤਾਂ ਬਾਈ, ਫੋਨ ਤਾਂ ਫਿਰ ਆਪਾਂ ਗੱਪ ਮਾਰਨ ਵਾਲੀ ਗੱਲ ਹੋਈ, ਫੋਨ ਤਾਂ ਬਾਹਰੋਂ ਵੀ ਆਈ ਜਾਂਦੇ ਆ।
ਹੁਣ ਬਹੁਤ ਆਈ ਜਾਂਦੇ ਹੁਣ ਵੇਖੇ।
ਤੇ ਪਰ ਵੀ ਆਪਾਂ ਪੰਜਾਬ 'ਚ ਕੰਮ ਤਾਂ ਆਲਮੋਸਟ ਹੀ ਆ, ਤੇ ਹਰਿਆਣੇ 'ਚ ਵੀ ਆਪਾਂ ਕਰ ਦਿੰਦੇ ਹੈਗੇ, ਤੇ ਰਾਜਸਥਾਨ 'ਚ ਬਾਹਲੀ ਦੂਰ ਤੱਕ ਤਾਂ ਨਹੀਂ, ਰਾਜਸਥਾਨ 'ਚ ਵੀ ਕਰ ਦਿੰਦੇ ਕੰਮ।
ਹੂੰ। ਅੱਛਾ, ਤੇ ਰੇਟ ਮੰਨ ਲਾ ਤੁਸੀਂ ਆਖਿਆ ਸੀ ਕਿੰਨਾ ਕੁ ਰੇਟ ਸਿਸਟਮ ਆ?
ਰੇਟ ਜਿਵੇਂ ਆਹ ਕੰਮ ਕੀਤਾ ਇਹਦਾ ਇੱਕ ਵੀ ਪੰਜਾਹ ਰੁਪਏ ਫੁੱਟ ਸਕੁਅਰ ਫੁੱਟ ਰੇਟ ਸੀਗਾ, ਸਕੁਅਰ ਫੁੱਟ ਪੰਜਾਹ ਰੁਪਏ ਸਕੁਅਰ ਫੁੱਟ।
ਸਕੁਅਰ ਫੁੱਟ ਦੇ ਹਿਸਾਬ ਨਾਲ ਜਾਂਦੇ ਆ ਰੁਪਿਆ।
ਤੇ ਜੇ ਉਹ ਛੋਟਾ ਕੰਮ ਉਹ ਉੱਕਾ ਫੁੱਕਾ ਪੰਜ ਸੌ ਸਕੁਅਰ ਫੁੱਟ ਥੱਲੇ ਉਹ ਉੱਕਾ ਫੁੱਕਾ ਬਸ ਪੈਸੇ ਮੁਕਾ ਲੈਂਦੇ ਆ। ਉਹਦੇ 'ਚ ਵਜਨ ਵਾਲਾ ਕੰਮ ਹੁੰਦਾ ਨਹੀਂ।
ਅੱਛਾ ਠੀਕ।
ਇਹਦੇ 'ਚ ਵੀ ਮੰਨ ਕੇ ਚਲੋ ਇਹ ਆਪਾਂ ਇੱਥੇ ਅੱਸੀ ਨੱਬੇ ਹਜ਼ਾਰ ਦਾ ਕੰਮ ਕੀਤਾ, ਇਹਦੇ 'ਚ ਸੱਠ ਤੋਂ ਪੈਂਹਠ ਹਜ਼ਾਰ ਰੁਪਏ ਦਾ ਸਮਾਨ ਪਾਇਆ।
ਹਾਂ,
ਠੀਕ ਆ।
ਠੀਕ ਹੈ।
ਕਈ ਵੀਰ ਆਪਣੇ ਨਾਲ ਬਹੁਤ ਕਮੈਂਟ ਬਾਜੀ ਚੱਲਦੀ ਆ, ਪਰ ਇਹ ਚੀਜ਼ ਦਾ ਜਿਹਨੂੰ ਪਤਾ ਬਾਈ, ਜਿਹਨੂੰ ਨੌਲੇਜ ਆ, ਉਹਦਾ ਨਹੀਂ ਇਹ ਕੰਮ ਤੋਂ ਹਿਲਦਾ, ਠੀਕ ਹੈ।
ਹੂੰ ਹੂੰ।
ਜਿਹਨੂੰ ਨੂੰ ਪਤਾ ਹੀ ਨਹੀਂ ਬਾਈ ਯਾਰ ਫਿਰ।
ਜਿਵੇਂ ਮੰਨ ਲਾ ਵੀ ਆਪਣੇ ਪੱਖਾ ਨਹੀਂ ਲਾਉਣਾ ਪੈਂਦਾ, ਆਹ ਚੀਜ਼ ਜਿਵੇਂ ਬਣੀ ਹੋਈ ਆਪਾਂ ਨੂੰ ਕਿਸੇ ਵੀ ਜਾਨਵਰ, ਮੰਨ ਲਾ ਮੱਝਾਂ ਗਾਵਾਂ ਗਾਵਾਂ ਗਾ, ਕਿਉਂਕਿ ਖਾਸ ਕਰਕੇ ਗਰਮੀ ਦੇ ਵਿੱਚ ਜਿਵੇਂ ਲਾਲਾਂ ਹੀ ਸੱਟਣ ਲੱਗ ਜਾਂਦੀਆਂ, ਬਾਹਲੀ ਗਰਮੀ ਮੰਨਦੀਆਂ ਹੈਗੀਆਂ, ਉਹਦੇ ਵਾਸਤੇ ਬੈਸਟ ਹੈ।
ਹੂੰ ਹਾਂਜੀ, ਉਹ ਤਾਂ ਉਹਦੇ ਵਾਸਤੇ ਮੈਂ ਤੁਹਾਨੂੰ ਦੱਸ ਦਾਂਗਾ, ਉਹਦੇ ਵਾਸਤੇ ਤਾਂ ਇਹ ਏਸੀ ਦਾ ਕੰਮ ਹੀ ਕਰਦੇ। ਜਿਵੇਂ ਅਕਸਰ ਮੈਂ ਆਪਣੇ ਕੋਲ ਐਚ ਐਫ ਬਰੀਡ ਆ ਹਨਾ, ਐਚ ਐਫ ਬਰੀਡ ਨੂੰ ਤਾਂ ਟ੍ਰੀਟਮੈਂਟ ਦਿੰਦੇ ਆ ਕਿ ਫੋਗਰ ਫੁੱਗਰ ਲਾਉਣੇ ਪੈਂਦੇ ਆ, ਇਹਦੇ ਥੱਲੇ ਤਾਂ ਫੋਗਰਾਂ ਦੀ ਲੋੜ ਵੀ ਨਹੀਂ ਪੈਂਦੀ ਬਾਈ।
ਹਾਂ। ਹੂੰ ਹੂੰ। ਅੱਛਾ, ਫੋਗਰ ਲੋੜ ਨਹੀਂ।
ਇੰਨੀ ਚੀਜ਼ ਵਧੀਆ ਇਹ, ਤਾਪਮਾਨ ਇੰਨਾ ਸੋਹਣਾ।
ਇਹ ਮੰਨ ਲਾ ਸਿਆਲਾਂ ਦੇ ਵਿੱਚ ਠੰਡੀ ਵੀ ਨਹੀਂ ਹੁੰਦੀ ਮੰਨ ਲਾ ਇਹ ਰਹਿੰਦੀ ਹੈ।
ਇਹ ਸਿਆਲਾਂ ਦੇ ਵਿੱਚ ਨਿੱਘਾ ਹੁੰਦਾ ਸ਼ੈੱਡ, ਸਿਆਲਾਂ ਦੇ ਵਿੱਚ ਹੀਟ ਹੁੰਦਾ ਇਹਦੇ ਵਿੱਚ, ਇਹ ਕੁਦਰਤੀ ਨਾਲ ਸਿਸਟਮ ਜੁੜਿਆ ਬਹੁਤ ਜ਼ਿਆਦਾ।
ਹਾਂ, ਫਾਇਦਾ ਬਹੁਤ ਹੈ ਉਧਰ ਪੁਰਾਣੇ ਸਮੇਂ ਹਿਸਾਬ ਨਾਲ।
ਪੁਰਾਣੇ ਸਮੇਂ ਜਿਵੇਂ ਯਾਰ ਪੁਰਾਣੇ ਐਵੇਂ ਤਾਂ ਨਹੀਂ ਕਰੀ ਗਏ ਕੰਮ।
ਨਹੀਂ, ਲੋਕ ਰਿਹਾਇਸ਼ ਵਾਸਤੇ ਮਾੜੀ ਮੋਟੀ ਤਾਂ ਬਣਾਉਂਦੇ ਬਣਾਉਂਦੇ।
ਰਿਹਾਇਸ਼ ਵਾਸਤੇ ਆਪਾਂ ਆਪਾਂ ਨੂੰ ਕੰਮ ਮੰਨ ਲਾ ਹੁਣ ਪੈਲਸਾਂ 'ਚ ਵੀ ਡੈਕੋਰੇਸ਼ਨ ਵਾਸਤੇ ਫੋਨ ਕਰਦੇ ਆ ਬਈ ਵੀ ਆਪਾਂ ਨੂੰ ਡੈਕੋਰੇਸ਼ਨ ਚਾਹੀਦੀ ਹੈ ਬਾਂਸ ਦੀ।
ਅੱਛਾ ਅੱਛਾ।
ਬਾਂਸ ਨੂੰ ਹਰ ਬੰਦਾ ਨਹੀਂ ਮੰਨ ਕੇ ਚੱਲੋ ਹੱਥ ਪਾਉਂਦਾ ਬਈ, ਬਾਂਸ ਨੂੰ ਉਹ ਬੰਦਾ ਪਾਉਂਦਾ ਜਿਹਨੂੰ ਨੌਲੇਜ ਆ ਜਾਂ ਜਿਹਨੂੰ ਜ਼ਿਆਦਾ ਜਾਣਕਾਰੀ ਇਹਦੇ ਬਾਰੇ।
ਆ ਦਸ ਪੰਦਰਾਂ ਸਾਲ ਪਹਿਲਾਂ ਬਿਲਕੁਲ ਘਟ ਗਿਆ ਸੀ ਕਰੇਜ, ਹੁਣ ਫਿਰ ਦੂਰੀ ਯਾਰ ਫੁੱਲ ਹੋ ਗਿਆ, ਕਿਉਂਕਿ ਪੁਰਾਣੀ ਚੀਜ਼ ਤਾਂ ਮੰਨ ਲਓ ਸੋਨਾ ਇੱਕ ਹਿਸਾਬ ਦੀ ਆਪਾਂ ਦੇਖਿਆ ਜਾਵੇ ਤਾਂ।
ਦੂਰੀ ਵਾਰੀ ਪੁਰਾਣੀ ਚੀਜ਼ ਦਾ ਸੋਹਣਾ ਬਾਈ, ਸੋਹਣਾ ਸੋਹਣਾ।
ਲੋਕ ਜੁੜਦੇ ਨਹੀਂ, ਇਹ ਚੀਜ਼ਾਂ ਪੁਰਾਣੀਆਂ ਬਿਹਤਰ ਰਹੀਆਂ ਆਪਣੇ ਵਾਸਤੇ। ਹੁਣ ਲੋਕ ਬਸ ਪੈਸਾ ਖਰਚ ਕਰ ਰਹੇ ਆ ਆ ਲੈਂਟਰ ਲੂੰਟਰਾਂ ਤੇ, ਇਹ ਵੈਸੇ ਐਨੀਮਲ ਵਾਸਤੇ ਸਭ ਤੋਂ ਬੈਸਟ ਹੈ।
ਹੂੰ ਹੂੰ ਹੁਣ ਇੱਥੇ ਤਾਂ ਘਾਟ ਹੀ ਕੋਈ ਨਹੀਂ ਸਿਲੰਡਰ ਨੂੰ ਪਾ ਸਕਦੀ, ਪਰ ਪਤਾ ਸੀ ਉਹਨਾਂ ਨੂੰ ਵੀ ਕਿਹੜੀ ਚੀਜ਼ ਆ, ਵਾਧੂ ਪੈਸਾ।
ਹੂੰ, ਸਹੀ ਗੱਲ ਹੈ, ਤੇ ਵਾਧੂ ਪੈਸਾ ਆਪਾਂ ਵੇਖਿਆ, ਬਹੁਤ ਵੱਡਾ ਗੁਰਦੁਆਰਾ।
ਤੇ ਰਹੀ ਗੱਲ ਹੁਣ ਆਪਾਂ ਬਾਹਲੀ ਗੱਲ ਤਾਂ ਨਹੀਂ, ਬਰਾੜ ਦੇ ਬਾਈ ਦੇ ਪਾਇਆ ਹੋਇਆ ਬੱਕਰੀਆਂ ਦਾ ਫਾਰਮ, ਇੱਕ ਪੱਖਾ ਵੀ ਹੈ ਨਹੀਂ ਉਹਦੇ ਫਾਰਮ 'ਚ।
ਹੂੰ ਹੂੰ ਹੂੰ
ਇਹ ਬੰਦੇ ਨਵੇਂ ਹੁੰਦੇ ਹਨਾ, ਨਵਿਆਂ ਨੂੰ ਆਪਾਂ ਦੱਸ ਦਿੰਦੇ ਹੁੰਦੇ ਆ ਬਈ ਤੁਸੀਂ ਐਂ ਕਰਕੇ ਆਪਦਾ ਢਾਂਚਾ ਤਿਆਰ ਕਰ ਲਓ, ਮਜ਼ਬੂਤ ਢਾਂਚਾ ਤਿਆਰ ਕਰੋ ਬਈ, ਤੇ ਫਿਰ ਲੰਮਾ ਸਮਾਂ ਟੱਪ ਟੱਪ ਜਾਂਦਾ ਉਹਦੇ ਨਾਲ।
ਹੂੰ ਹੂੰ। ਜੇ ਮੰਨ ਲਾ ਕਿਸੇ ਨੇ ਕੰਮ ਚੈੱਕ ਕਰਨਾ ਆਪ ਜਾ ਕੇ ਕਿਤੇ ਤੁਹਾਡੇ ਤੋਂ ਬਿਨਾਂ ਪੁੱਛੇ ਤੋਂ, ਕਿਹੜੇ ਕਿਹੜੇ ਪਿੰਡ ਆਪਾਂ ਕੰਮ ਕੀਤਾ ਦੱਸ ਦਿਓ
ਆਪਾਂ ਪਿੰਡ ਦਾ ਯਾਰ ਹੁਣ ਮੇਰੇ ਯਾਦ ਨਹੀਂ ਹੋਣਾ, ਬਹੁਤ ਪਿੰਡਾਂ 'ਚ ਕੰਮ ਕੀਤਾ ਬਈ।
ਕੋਈ ਇੱਕ ਦੋ ਚੁਣਵੇਂ ਪਿੰਡ ਦਾ।
ਚੌਣਵੇਂ ਪਿੰਡ ਬਈ ਬਾਂਦਰ ਚਟਾਣਾ ਵੀ ਬਹੁਤ ਵੱਡਾ ਕੰਮ ਕੀਤਾ ਡੇਅਰੀ ਫਾਰਮ ਦਾ।
ਅੱਛਾ,
ਤੇ ਆਹ ਪਿੰਡ ਜਿਵੇਂ ਆਪਣਾ ਮੋਗੇ ਜ਼ਿਲ੍ਹੇ ਦਾ ਖੋਸਾ ਪਾਂਡੋ ਕੀ ਪਿੰਡ ਆ, ਇਧਰਲੇ ਲੋਕਾਂ ਨੂੰ ਇਹ ਸ਼ੈੱਡ ਵੇਖਣ ਨੂੰ ਤਿਆਰ ਹੋਊ।
ਖੋਸਾ ਪਾਂਡੋ ਦੇ ਪਿੰਡ।
ਬਈ ਜਿਹੜੇ ਨੇ ਕੰਮ ਕਰਾਉਣਾ ਨਾ, ਉਹ ਨਹੀਂ ਬਾਹਲੀਆਂ ਤਸੱਲੀਆਂ ਲੈਂਦਾ, ਜਿਹੜੇ ਨੇ ਪੂਛਾਂ ਬੰਨਣੀਆਂ ਉਹ ਤਸੱਲੀਆਂ ਲੈਂਦੇ ਆ।
ਹੂੰ, ਸਹੀ ਗੱਲ। ਤੇ ਇੱਕ ਆਪਣਾ ਫਿਰ ਬਈ ਕੰਟੈਕਟ ਨੰਬਰ ਦੱਸ ਦਿਓ ਤੇ ਪਿੰਡ ਦਾ ਨੰਬਰ
ਕੰਟੈਕਟ ਨੰਬਰ ਆਪਣਾ ਬਾਈ ਹੈਗਾ ਜੀ ਛਿਆਸੀ ਨੌ ਸੌ ਨੜਿਨਵੇਂ ਜ਼ੀਰੋ ਪੁਆਇੰਟ ਉਣੰਜਾ, ਤੇ ਪਿੰਡ ਆਪਣਾ ਬੁੱਟਰ ਸ਼੍ਰੀ ਹੈ, ਜ਼ਿਲ੍ਹਾ ਮੁਕਤਸਰ ਦਾ ਪਿੰਡ ਆ ਇਹ।
ਕਰ ਲਿਆ।
ਆਪਾਂ ਨੂੰ ਬਾਈ WhatsApp ਤੇ ਕਾਲ ਕਰੋ ਤੇ WhatsApp ਤੇ ਜਾਂ ਰਿਕਾਰਡਿੰਗ ਬੋਲ ਕੇ ਪਾ ਦਿਓ, ਸਿੱਧੀ ਕਾਲ ਨਹੀਂ ਅਟੈਂਡ ਹੁੰਦੀ ਬਾਈ, ਫਿਰ ਆਪਾਂ ਨੂੰ ਮੈਸੇਜ ਕਰਦੇ ਆ ਬਾਈ ਇਹ ਫੋਨ ਨਹੀਂ ਚੱਕਦਾ। ਆਪਾਂ ਕੰਮ ਵਾਲੇ ਬੰਦੇ ਆ, ਆਪਣੇ ਤੇ ਨਹੀਂ ਫੋਨ ਅਟੈਂਡ ਹੁੰਦਾ ਬਾਈ।